ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪੰਜਾਬ ਨੂੰ ਬੜੀ ਵੱਡੀ ਕੁਦਰਤੀ ਆਫਤ ਨੇ ਬੜੀ ਬੁਰੀ ਤਰ੍ਹਾਂ ਹੜ੍ਹ ਦੇ ਰੂਪ ਵਿੱਚ ਝੰਬਿਆ, ਪੰਜਾਬ ਦਾ ਲੱਕ ਤੋੜਿਆ। ਲੱਖਾਂ ਦੀ ਗਿਣਤੀ ਦੇ ਵਿੱਚ ਘਰ ਵਹਿ ਗਏ, ਪਿੰਡਾਂ ਦੇ ਪਿੰਡ ਤਬਾਹ ਹੋ ਗਏ, ਫਸਲਾਂ ਤਹਿਸ ਨਹਿਸ ਹੋ ਗਈਆਂ, ਬਹੁਤ ਸਾਰੇ ਬਹੁਤਿਆਂ ਦੇ ਪਿਆਰੇ ਇਸ ਜਹਾਨ ਤੋਂ ਰੁਖਸਤ ਹੋ ਗਏ। ਬੜਾ ਵੱਡੇ ਪੱਧਰ ਦਾ ਜਾਨੀ ਅਤੇ ਮਾਲੀ ਨੁਕਸਾਨ ਪੰਜਾਬ ਨੇ ਝੱਲਿਆ। ਤੇ ਇਸ ਆਫਤ ਦੀ ਘੜੀ 'ਚ, ਇਸ ਦੁੱਖ ਦੀ ਘੜੀ ਦੇ ਵਿੱਚ ਜਦੋਂ ਪੰਜਾਬ ਦੇ ਹੀ ਭੈਣ ਭਰਾ, ਉਹ ਸੇਵਾਦਾਰ, ਉਹ ਦਾਨੀ ਸੱਜਣ ਪੰਜਾਬ ਦੀ ਬਾਂਹ ਫੜਨ, ਡੁੱਬ ਗਏ ਪੰਜਾਬ ਦੀ ਬਾਂਹ ਫੜਨ ਵਾਸਤੇ ਪੁੱਜੇ, ਰਾਹਤ ਸਮੱਗਰੀ ਲੈ ਕੇ, ਖਾਣ ਪੀਣ ਦੀਆਂ ਵਸਤੂਆਂ ਲੈ ਕੇ, ਪੈਸਾ ਟਕਾ ਲੈ ਕੇ, ਹੋਰ ਜੋ ਵੀ ਚੀਜ਼ਾਂ ਜ਼ਰੂਰਤ ਦੀਆਂ ਸੀ ਲੈ ਕੇ ਪਹੁੰਚੇ। ਤੇ ਇਸੇ ਪੰਜਾਬ ਦੇ ਵਿੱਚ ਉਸ ਹੜ੍ਹ ਦੀ ਆਫਤ ਦੇ ਵਿੱਚ ਉਸ ਮਾਝੇ ਦੀ ਨਗਰੀ, ਜਿਹੜੀ ਗੁਰਾਂ ਦੀ ਨਗਰੀ ਵੱਜਦੀ ਆ, ਉਹਦੇ ਵਿੱਚੋਂ ਇਹੋ ਇਹੋ ਜਿਹੀਆਂ ਵੀਡੀਓ ਨਸ਼ਰ ਹੋਈਆਂ ਕਿ ਵੇਖ ਕੇ ਸ਼ਰਮ ਆਉਂਦੀ ਆ ਕਿ ਯਾਰ, ਇਹ ਸਿੱਖ ਨੇ? ਕੀ ਸਿੱਖ ਇੱਦਾਂ ਦੇ ਹੁੰਦੇ ਨੇ? ਤੇ ਆਪ ਮੁਹਾਰੇ ਮਨ ਚੋਂ ਜਵਾਬ ਨਿਕਲਦਾ ਸੀਗਾ ਕਿ ਨਹੀਂ, ਇਹ ਸਿੱਖ ਨਹੀਂ ਹੋ ਸਕਦੇ। ਇਹ ਸਿੱਖਾਂ ਵਰਗੇ ਦਿਖਾਈ ਜ਼ਰੂਰ ਦਿੰਦੇ ਨੇ, ਪੱਗਾਂ 'ਚ ਸਿਰ ਫਸਾਏ ਨੇ, ਚਿਹਰੇ ਤੋਂ ਵੇਖਣ ਨੂੰ ਸਿੱਖਾਂ ਵਰਗੇ ਲੱਗਦੇ ਨੇ, ਪਰ ਸਿੱਖ ਨਹੀਂ। ਕਿਉਂ? ਕਿਉਂਕਿ ਜਿਹੜੇ ਗਰੀਬਾਂ ਮਜ਼ਲੂਮਾਂ ਨੂੰ ਗੁਰੂ ਸਾਹਿਬਾਨਾਂ ਨੇ ਆਪਣੇ ਕੰਠ ਲਾਇਆ ਸੀ, ਜ਼ਾਤ ਪਾਤ ਦਾ ਵਿਤਕਰਾ, ਜ਼ਾਤ ਪਾਤ ਦਾ ਪਾੜਾ ਖਤਮ ਕੀਤਾ ਸੀਗਾ, ਉਹਨਾਂ ਗਰੀਬਾਂ ਮਜ਼ਲੂਮਾਂ ਨੂੰ ਇਹਨਾਂ ਲੋਕਾਂ ਨੇ ਇੰਨਾ ਜ਼ਲੀਲ ਕੀਤਾ, ਇੰਨਾ ਭੰਡਿਆ ਰਾਸ਼ਨ ਦੇ ਨਾਂ ਤੇ, ਰਾਹਤ ਸਮੱਗਰੀ ਦੇ ਨਾਂ ਤੇ, ਤੇ ਉਹਨਾਂ ਨੂੰ ਜ਼ਲੀਲ ਕਰਕੇ ਘਰ ਆਪਣੇ ਭਰੇ। ਕਹਿਣਾ ਇਹ ਸੀ ਕਿ ਇਹ ਲੋਕ 6-6 ਮਹੀਨੇ ਦਾ, ਸਾਲ-ਸਾਲ ਦਾ ਰਾਸ਼ਨ ਜਮ੍ਹਾਂ ਕਰੀ ਜਾਂਦੇ ਨੇ, ਤੇ ਇਹ ਕਹਿ ਕੇ ਕਿ ਇੱਧਰ ਕੋਈ ਜ਼ਰੂਰਤ ਨਹੀਂ, ਕੋਈ ਲੋੜ ਨਹੀਂ ਕਿਸੇ ਤਰ੍ਹਾਂ ਦੀ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਤੇ ਉਹ ਜਿਹੜੇ ਦਾਨੀ ਸੱਜਣ, ਉਹ ਭਰਾ ਜਿਹੜੇ ਜਾਂਦੇ ਸੀਗੇ ਰਾਹਤ ਸਮੱਗਰੀ ਲੈ ਕੇ, ਰਾਸ਼ਨ ਲੈ ਕੇ, ਖਾਣ ਪੀਣ ਦੀਆਂ ਵਸਤੂਆਂ ਲੈ ਕੇ, ਸੁੱਖ ਸਹੂਲਤਾਂ ਲੈ ਕੇ, ਸਿਹਤ ਸੇਵਾਵਾਂ ਲੈ ਕੇ, ਉਹਨਾਂ ਨੂੰ ਇਹ ਆਖ ਕੇ ਰੋਕ ਲਿਆ ਜਾਂਦਾ ਸੀ ਕਿ ਇੱਧਰ ਜਾਣ ਦੀ ਲੋੜ ਨਹੀਂ, ਇੱਧਰ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਨੁਕਸਾਨ ਤੇ ਸਾਡਾ ਹੋਇਆ।
ਸੋ ਬਹੁਤ ਜ਼ਿਆਦੀਆਂ ਵੀਡੀਓ ਜਿਹੜੀਆਂ ਇੱਦਾਂ ਦੀਆਂ ਨਸ਼ਰ ਹੋਈਆਂ, ਵੇਖ ਕੇ ਆਪ ਮੁਹਾਰੇ ਅੱਖਾਂ ਦੇ ਵਿੱਚੋਂ ਪਾਣੀ ਜਿਹੜਾ ਉਹ ਵਹਿ ਤੁਰਦਾ ਆ। ਜਦੋਂ ਉਹ ਪੀੜ ਮਹਿਸੂਸ ਕਰਦੇ ਆ, ਇਨਸਾਨੀਅਤ ਦੇ ਸ਼ਰਮਸਾਰ ਹੁੰਦੀ ਆ। ਸੋ ਇੱਦਾਂ ਦੇ ਕਿਰਦਾਰ ਨੇ ਸਾਡੇ ਪੰਜਾਬ ਦੇ ਲੋਕਾਂ ਦੇ। ਬਹੁਤ ਚਰਚਿਤ, ਬਹੁਤ ਜਿਹੜੀਆਂ ਵੱਡੇ ਪੱਧਰ ਤੇ ਵੀਡੀਓਜ਼ ਵਾਇਰਲ ਹੋਈਆਂ, ਜਿਹਦੇ ਵਿੱਚ ਇੱਕ ਮੈਂ ਕੱਲ੍ਹ ਹੀ ਵੀਡੀਓ ਵੇਖ ਰਿਹਾ ਸੀਗਾ ਕਿ ਕੋਈ ਕਬੱਡੀ ਖਿਡਾਰੀ ਨੇ, ਵੀਰ ਨੇ, ਜੋ ਕਿ ਜ਼ਿਮੀਂਦਾਰ ਭਰਾ ਨੇ, ਜੱਟ ਭਰਾ ਨੇ। ਜਿਵੇਂ ਮੈਂ ਪਹਿਲਾਂ ਕਹਿ ਚੁੱਕਾ ਕਿ ਕੁਝ ਸੱਜਣਾਂ ਦੀਆਂ ਜਿਨ੍ਹਾਂ ਦੀ ਵੀਡੀਓ ਨਸ਼ਰ ਹੋਈਆਂ ਨੇ, ਵੇਖਣ ਨੂੰ ਸਿੱਖ ਲੱਗਦੇ ਸੀ, ਪਰ ਸਿੱਖ ਹੈ ਨਹੀਂ ਸੀ, ਉਹ ਜੱਟ ਸੀਗੇ, ਸਿੱਖ ਨਹੀਂ ਸੀ। ਨਹੀਂ, ਸਾਰੇ ਨਹੀਂ, ਉਹ ਵੀ ਬਹੁਤੀ ਮਾਤਰਾ ਦੇ ਵਿੱਚ ਸਾਡੇ ਜੱਟ ਭਰਾ ਹੀ ਸੀਗੇ, ਸਾਡੇ ਜ਼ਿਮੀਂਦਾਰ ਭਰਾ ਹੀ ਸੀ, ਜਿਹੜੇ ਇੱਧਰੋਂ ਰਾਹਤ ਸਮੱਗਰੀ ਲੈ ਕੇ ਉੱਧਰ ਸੇਵਾ ਕਰਨ ਗਏ ਨੇ, ਉਹ ਵੀ ਤੇ ਜੱਟ ਹੀ ਸੀ ਨਾ। ਪਰ ਇਹ ਜਿਹੜੇ ਅੱਗੇ ਜਿਨ੍ਹਾਂ ਦੀਆਂ ਬੜੀਆਂ ਘਟੀਆ ਕਰਤੂਤਾਂ ਨਸ਼ਰ ਹੋਈਆਂ ਨੇ। ਸਾਡਾ ਵੀਰ ਇੱਕ ਬੜਾ ਸੂਝਵਾਨ ਲੱਗਾ ਮੈਨੂੰ, ਉਹਦੀ ਸ਼ਬਦਾਵਲੀ ਤੋਂ ਲੱਗਾ, ਜ਼ਾਤ ਪਾਤ ਤੋਂ ਉੱਤੇ ਉੱਠਿਆ ਲੱਗਾ। ਕੋਈ ਕਬੱਡੀ ਖਿਡਾਰੀ ਚੱਕੀ ਰਮਦਾਸ ਤੇ ਗੱਜਣ, ਉਹ ਵੀਰ ਕਹਿ ਰਹੇ ਨੇ ਕਿ ਇੱਧਰ ਸਾਡੇ ਇੱਥੇ ਕੋਈ ਲੋੜ ਨਹੀਂ, ਕਹਿੰਦਾ ਸਾਡੇ ਇੱਥੇ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਜਿਹੜੇ ਪਿੰਡ ਦੇ ਵਿੱਚ ਉਹ ਖਲੋਤੇ ਨੇ, ਉੱਥੋਂ ਦੀ ਗੱਲ ਕਰ ਰਹੇ ਨੇ। ਕਹਿੰਦੇ ਵੀ ਅੱਗੇ ਪੰਜ ਚਾਰ ਪਿੰਡਾਂ ਦਾ ਨਾਂ ਲੈਂਦੇ ਨੇ ਕਿ ਉੱਥੇ ਕੋਈ ਰਾਹਤ ਸਮੱਗਰੀ ਨਹੀਂ ਪਹੁੰਚੀ, ਕਿਸੇ ਨੂੰ ਜਾਣ ਨਹੀਂ ਦਿੱਤਾ ਗਿਆ। ਤੇ ਇੱਥੇ ਹੀ ਟਰਾਲੀਆਂ ਘੇਰ ਘੇਰ ਕੇ ਕਹਿੰਦਾ ਕਿ ਸਾਡੇ ਹੀ ਚੰਗੇ ਭਲੇ ਜੱਟ ਸਵੇਰ ਤੋਂ ਖਲੋਂਦੇ ਸੀਗੇ ਤੇ ਸ਼ਾਮ ਤੱਕ ਪੂਰਾ ਰਾਸ਼ਨ ਇਕੱਠਾ ਕਰਕੇ ਲੈ ਕੇ ਜਾਂਦੇ ਸੀਗੇ। ਫੀਡ ਦੀਆਂ ਬੋਰੀਆਂ ਕਹਿੰਦਾ ਇਕੱਠੀਆਂ ਕਰ ਕਰਕੇ ਤੇ ਵੇਚਦੇ ਅਸੀਂ ਵੇਖੇ ਆ। ਇੱਕ ਇੱਕ ਘਰ ਦੇ ਵਿੱਚ, ਉਸ ਵੀਰ ਦਾ ਕਹਿਣਾ ਹੈ, ਵੀਡੀਓ ਸੋਸ਼ਲ ਮੀਡੀਆ ਤੇ ਹੈਗੀ ਆ। ਹੁਣ ਵੀਡੀਓ ਹੀ ਇੰਨੀ ਆ ਨਾ, ਮੈਂ ਕਿਹੜੀ ਕਿਹੜੀ ਵੀਡੀਓ ਲਾਉਂਦਾ, ਵੀਡੀਓ ਫਿਰ ਬੜੀ ਲੰਮੀ ਹੁੰਦੀ ਆ। ਉਹ ਕਹਿੰਦਾ ਵੀ ਇੱਕ ਇੱਕ ਘਰ ਦੇ ਜੇ ਜਾ ਕੇ ਵੇਖੇ, 200-200 ਥੈਲਾ ਤੇ ਆਟੇ ਦਾ ਜਮ੍ਹਾਂ ਕੀਤਾ ਆ, ਤੇ ਅਸੀਂ ਖੁਦ ਕਹਿੰਦੇ ਵੇਚਦਿਆਂ ਨੂੰ ਵੇਖਿਆ ਆ। ਤੇ ਦੂਜੇ ਪਾਸੇ 1.5 ਕਰੋੜ ਦੇ, 1 ਕਰੋੜ ਰੁਪਏ ਦੀ ਕੋਠੀ ਦਾ ਇੱਕ ਮਸਲਾ ਸਾਹਮਣੇ ਆਇਆ ਸੀਗਾ, ਜੋ ਕਿ ਰਮਦਾਸ ਦੇ ਹੀ ਘੋਨੇਵਾਲ ਪਿੰਡ ਦੀ ਕੋਠੀ ਦੱਸੀ ਜਾਂਦੀ ਆ। ਤੇ ਉਹਦੀ ਵੀ ਸੱਚਾਈ ਸਾਹਮਣੇ ਆ ਗਈ ਕਿ 25-30 ਕਿੱਲੇ ਜ਼ਮੀਨ ਹੈ ਉਹਨਾਂ ਦੇ ਕੋਲ, ਕਰੋੜ ਰੁਪਈਏ ਦੀ ਕੋਠੀ, ਤੇ ਉਹ ਵੀ ਕਹਿੰਦੇ ਵੀ ਸਾਨੂੰ ਕੁਝ ਨਹੀਂ ਮਿਲਿਆ। ਉਹਨਾਂ ਨੇ ਵੀ ਗਰੀਬਾਂ ਦੀ ਰੱਜ ਕੇ ਭੰਡੀ ਕੀਤੀ ਤੇ ਸੱਚਾਈ ਇਹ ਸਾਹਮਣੇ ਆਈ ਕਿ ਉਹਨਾਂ ਨੇ ਪਤਾ ਨਹੀਂ 15-20 ਮੁੰਡੇ ਪੰਜਾਬ ਦੇ ਹੀ, ਆਪਣੇ ਹੀ ਪੰਜਾਬੀ ਭਰਾ, ਤੇ ਸ਼ਾਇਦ ਹੋਣਗੇ ਵੀ ਆਪਣੇ ਹੀ ਜੱਟ ਭਰਾ, 20-20, 25-25 ਲੱਖ ਦੇ ਵਿੱਚ ਬਾਹਰ ਖੜ੍ਹੇ, ਜਿਨ੍ਹਾਂ ਦੀ ਮੁੜ ਕੇ ਕੋਈ ਕੰਮਕਾਰ ਨਹੀਂ ਕੋਈ ਉਹਨਾਂ ਨੂੰ ਦਵਾਇਆ, ਕੋਈ ਉਹਨਾਂ ਨੇ ਕੋਈ ਪੁੱਛ ਪ੍ਰਤੀਤ ਨਹੀਂ ਕੀਤੀ। ਉਹ ਇੱਦਾਂ ਲਾਵਾਰਸ ਛੱਡ ਦਿੱਤੇ, ਉਹਨਾਂ ਕੋਲ ਰੁਪਈਏ ਠੱਗੀ ਮਾਰ ਕੇ ਇਹ ਕੋਠੀ ਬਣਾਈ ਗਈ ਸੀਗੀ, 25-30 ਕਿੱਲੇ ਜ਼ਮੀਨ ਬਣਾਈ। ਇਹ ਲੋਕ ਵੀ ਨੇ ਜਿਨ੍ਹਾਂ ਦਾ ਇਹ ਇੱਦਾਂ ਦਾ ਕਿਰਦਾਰ ਆ। ਤੇ ਹੜ੍ਹ ਦੇ ਵਿੱਚ ਸਭ ਤੋਂ ਵੱਧ ਢੰਡੋਰਾ ਹੀ ਇਹਨਾਂ ਨੇ ਪਿੱਟਿਆ ਸੀ ਕਿ ਅਸੀਂ ਲੁੱਟੇ ਗਏ, ਮਾਰੇ ਗਏ। ਤੇ ਸਭ ਤੋਂ ਵੱਧ ਰਾਸ਼ਨ ਦੀ ਲੋੜ ਵੀ ਇਹਨਾਂ ਨੂੰ ਸੀ, ਪੈਸਿਆਂ ਦੀ ਲੋੜ ਵੀ ਇਹਨਾਂ ਨੂੰ ਹੀ ਸੀ। ਦੂਜੇ ਪਾਸੇ ਸਜਦਾ, ਸਲੂਟ, ਸਲਾਮ ਉਸ ਸਾਡੇ ਭਰਾ ਨੂੰ, mankirat aulakh, ਜੋ ਇਹ ਵੀ ਇੱਕ ਜੱਟ ਆ, ਅਸਲ ਜੱਟ, ਨਸਲੀ ਜੱਟ ਹੋਣ ਦਾ ਉਹਨੇ ਸਬੂਤ ਦਿੱਤਾ ਆ। ਕਰੋੜਾਂ ਰੁਪਈਏ ਆਪਣੀ ਮਿਹਨਤ ਦੀ ਕਮਾਈ ਦੇ ਵੰਡ ਗਿਆ, ਪੰਜਾਬੀਆਂ ਦੀ ਝੋਲੀ ਪਾ ਗਿਆ। ਤੇ ਉਹ ਵੀਰ mankirat aulakh ਦੱਸ ਰਿਹਾ ਆ ਕੈਮਰੇ ਦੇ ਸਾਹਮਣੇ, ਆਪਾਂ ਸਾਰਿਆਂ ਨੇ ਉਹ ਵੀਡੀਓ ਵੇਖੀ ਹੋਊਗੀ ਕਿ ਉਹ ਵੀ ਕਹਿੰਦਾ ਕਿ 20-25 ਕਿੱਲੇ ਜ਼ਮੀਨ ਵਾਲਾ ਜੱਟ, 1.5 ਕਰੋੜ ਦੀ ਕੋਠੀ ਸੀ ਉਹਦੀ, ਡਿੱਗ ਗਈ। ਤੇ ਕਹਿੰਦਾ ਉਹਨੂੰ ਅਸੀਂ 50,000 ਰੁਪਈਆ ਮਦਦ ਦਿੱਤੀ ਤੇ ਦੂਜੇ ਪਾਸੇ ਇੱਕ ਗਰੀਬ ਪਰਿਵਾਰ ਸੀ, ਬਾਲਿਆਂ ਦੀ ਛੱਤ ਵਾਲਾ ਸੀ, ਉਹਨੂੰ 5 ਲੱਖ ਦੇ ਤਾ। ਤੇ ਕਹਿੰਦਾ ਉਹਨੇ ਰੋਸ ਕੀਤਾ, ਲਾਂਭਾ ਦਿੱਤਾ ਕਿ ਜਾਂ ਤੇ ਆਹ 50,000 ਵੀ ਲਓ ਤੇ ਨਹੀਂ ਤੇ ਮੈਨੂੰ ਮੇਰੀ ਕੋਠੀ ਪਾ ਕੇ ਦਿਓ। ਇਹਨੂੰ ਤੁਸੀਂ 5 ਲੱਖ ਦਿੱਤਾ, ਮੈਨੂੰ 50 ਲੱਖ ਦਿੱਤਾ। ਇਹ ਵੀ ਸੀ ਕਿਰਦਾਰ ਇੱਕ। ਤੇ mankirat aulakh ਕਹਿੰਦਾ, ਭਾਈ ਅਸੀਂ ਤੇ ਗਰੀਬਾਂ ਮਜ਼ਲੂਮਾਂ ਦੀ ਸੇਵਾ ਕਰਨ ਆਏ, ਜਿਨ੍ਹਾਂ ਦੀਆਂ ਬਾਲਿਆਂ ਦੀਆਂ ਛੱਤਾਂ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਘੱਟ ਨੇ ਤੇ ਜਾਂ ਜਿਨ੍ਹਾਂ ਦੇ ਕੋਲ ਬਿਲਕੁਲ ਜ਼ਮੀਨਾਂ ਨਹੀਂ ਹੈਗੀਆਂ। ਸੇਵਾ ਤੇ ਉਹ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਹੀ ਕਰਨ ਆਇਆ ਸੀ ਨਾ, ਆਪਣੀ ਜੇਬ ਦੇ ਵਿੱਚੋਂ ਲੈ ਕੇ ਆਇਆ ਸੀ ਨਾ। ਕਿਸੇ ਨੇ ਉਹਨੂੰ ਦਿੱਤਾ ਤਾਂ ਨਹੀਂ ਨਾ ਕੁਛ, ਕਿਸੇ ਸਰਕਾਰ ਨੇ ਜਾਂ ਕੁਛ। ਹਾਂ, ਉਹਦੇ ਸੱਜਣ ਮਿੱਤਰਾਂ ਨੇ ਸਹਿਯੋਗ ਕੀਤਾ ਹੋਊਗਾ, ਉਹ ਗੱਲ ਵੱਖਰੀ ਆ। ਇੱਕ ਬੀਬੀ ਕੋਲੋਂ ਇੱਕ ਸਿੱਖਾਂ ਵਰਗਾ ਦਿਸਦਾ ਇੱਕ ਬੰਦਾ ਥੈਲਾ ਸਮਾਨ ਦਾ ਖੋਹ ਕੇ ਲੈ ਆਉਂਦਾ ਆ ਤੇ ਕਹਿੰਦਾ, ਇਹ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ, ਇਹ ਸਮਾਨ ਤੇ ਸਾਡੇ ਵਾਸਤੇ ਆਇਆ ਆ ਤੇ ਲਈ ਇਹ ਜਾਂਦੇ ਨੇ, ਜਮ੍ਹਾਂ ਕਰੀ ਜਾਂਦੇ ਨੇ ਘਰਾਂ ਦੇ ਵਿੱਚ। ਵੇਖੋ, ਰਤਾ ਸ਼ਰਮ ਨਹੀਂ, ਰਤਾ ਸੰਗ ਨਹੀਂ ਆਈ ਬੰਦੇ ਨੂੰ। ਕੈਮਰੇ ਦੇ ਸਾਹਮਣੇ ਆ, ਕੈਮਰੇ ਦੇ ਸਾਹਮਣੇ ਬੋਲਣ ਡਿਆ। ਤੇ ਨਾਲ ਉਹਦੇ ਦੂਜਾ ਇੱਕ ਹੋਰ ਬੂਝੜ ਬੋਲਣ ਡਿਆ, ਕਹਿੰਦਾ ਗੁਰਦੁਆਰੇ ਲੈ ਕੇ ਚਲੋ।
ਗੁਰਦੁਆਰੇ ਉੱਥੇ ਲੰਗਰ 'ਚ ਪਾਓ। ਉਹ ਲੰਗਰ ਕਿਹਨਾਂ ਵਾਸਤੇ ਬਣਾਉਣਾ ਭਾਈ? ਇਹਦਾ ਮਤਲਬ ਆਪੇ ਬਣਾਉਣਾ ਤੇ ਆਪੇ ਹੀ ਖਾਣਾ। ਗੁਰੂ ਸਾਹਿਬ ਨੇ ਤਾਂ ਲੰਗਰ ਸਰਬੱਤ ਵਾਸਤੇ ਚਲਾਇਆ, ਸਰਬੱਤ ਸੰਗਤਾਂ ਵਾਸਤੇ, ਪੂਰੇ ਜਗਤ ਵਾਸਤੇ ਚਲਾਇਆ ਸੀਗਾ। ਇਹ ਤੁਹਾਡਾ ਕਿਰਦਾਰ ਆ। ਇੱਕ ਕਹਿੰਦਾ ਕਿ ਨੁਕਸਾਨ ਤੇ ਸਿਰਫ ਸਾਡਾ ਹੋਇਆ, ਇਹਨਾਂ ਦਾ ਕੀ ਹੋਇਆ? ਇਹ ਜਿਹੜਾ ਜੋ ਕੁਝ ਰਸਦਾਂ ਬਸਦਾਂ ਲੈ ਕੇ ਆਉਣ ਡਏ ਨੇ, ਜੋ ਰਾਹਤ ਸਮੱਗਰੀ ਲੈ ਕੇ ਆਉਣ ਡਏ, ਸਾਡੇ ਬੰਦੇ ਨੇ, ਸਾਡੇ ਵਾਸਤੇ ਲੈ ਕੇ ਆਉਣ ਡਏ। ਕੱਲ੍ਹ ਨੂੰ ਕਿਤੇ ਇਹਨਾਂ ਤੇ ਆਫਤ ਆਈ ਤੇ ਅਸੀਂ ਜਾਣਾ, ਕਹਿੰਦਾ ਇਹਨਾਂ ਨੇ ਤੇ ਸਾਨੂੰ, ਗਰੀਬਾਂ ਨੇ ਸਾਨੂੰ ਕੀ ਦੇਣਾ, ਇਹਨਾਂ ਨੇ ਪੰਜੀ ਨਹੀਂ ਦੇਣੀ। ਤੇ ਬਾਬਾ, ਇਹ ਜਿਹੜਾ ਤੁਹਾਡੇ ਕੋਲ ਪਹੁੰਚਿਆ ਨਾ ਰਾਹਤ ਸਮੱਗਰੀ, ਇਹ ਉਹਨਾਂ ਵੀਰਾਂ ਨੂੰ ਪੁੱਛ ਕੇ ਵੇਖਿਓ, ਹਰਿਆਣਾ, ਪੰਜਾਬ, ਯੂਪੀ, ਰਾਜਸਥਾਨ, ਮੱਧ ਪ੍ਰਦੇਸ਼ ਤੇ ਹੋਰ ਵੀ ਵੱਖ-ਵੱਖ ਸਟੇਟਾਂ ਤੋਂ ਜਿਹੜੀ ਰਾਹਤ ਸਮੱਗਰੀ ਆਈ ਆ ਨਾ, ਸਮੇਤ ਪੰਜਾਬ, ਇਹਦੇ ਵਿੱਚ ਬਹੁਤ ਸਾਰੇ ਗਰੀਬਾਂ ਨੇ ਵੀ ਯੋਗਦਾਨ ਪਾਇਆ। ਜਿਹੜੇ ਦਿਹਾੜੀਦਾਰ, ਤਾਜ਼ੀ ਕਮਾ ਕੇ ਖਾਣ ਵਾਲੇ, ਉਹਨਾਂ ਲੋਕਾਂ ਨੇ ਵੀ ਆਪਣੀ ਜੇਬ ਦੇ ਵਿੱਚੋਂ, ਆਪਣੇ ਘਰ ਦੇ ਵਿੱਚੋਂ ਕੁਝ ਨਾ ਕੁਝ ਦਸਵੰਧ ਕੱਢ ਕੇ ਤੇ ਯੋਗਦਾਨ ਪਾਇਆ ਆ। ਤੇ ਤੂੰ ਕਹਿੰਦਾ ਇਹਨਾਂ ਗਰੀਬਾਂ ਨੇ ਤੇ ਪੰਜੀ ਨਹੀਂ ਦੇਣੀ, ਜਦੋਂ ਕਿਤੇ ਅਸੀਂ ਜਾਂ, ਮਤਲਬ ਤੂੰ ਇਹ ਮੰਗਦਾ ਕਿ ਇਸ ਤੋਂ ਬਾਅਦ ਕਿਤੇ ਉੱਧਰ ਨੂੰ ਵੀ ਆਫਤ ਆਵੇ ਤੇ ਅਸੀਂ ਵੀ ਜਾਈਏ। ਇਹ ਤੇਰੀ ਸੋਚ ਆ। ਇੱਕ ਬੂਝੜ ਕਹਿੰਦਾ, ਡੀਸੀ ਸਾਹਿਬ ਨੂੰ ਕਹਿਣ ਡਿਆ, ਡੀਸੀ ਮੈਡਮ ਨੂੰ, ਬੂਝੜ, ਮੈਂ ਬੂਝੜ ਇਸ ਕਰਕੇ ਕਹਿਣ ਡਿਆ, ਸੁਣੋ। ਕਹਿੰਦਾ ਕਿ ਇਹਨਾਂ ਨੇ ਤੇ ਡੇਢ ਸਾਲ ਸਾਲ, ਡੇਢ ਡੇਢ ਸਾਲ ਦਾ ਰਾਸ਼ਨ ਜਮ੍ਹਾਂ ਕਰ ਲੈਣਾ ਆ, ਤੇ ਇਹਨਾਂ ਨੇ ਤੇ 1000 ਰੁਪਈਏ ਨੂੰ ਦਿਹਾੜੀ ਨੂੰ ਵੀ ਸਾਡੇ ਨਹੀਂ ਆਉਣਾ, ਤੇ ਬੰਦ ਕਰੋ ਕਹਿੰਦਾ ਇਹ ਰਾਸ਼ਨ, ਡੀਸੀ ਮੈਡਮ ਨੂੰ ਕਹਿਣ ਡਿਆ। ਇਹ ਤੇ ਸੋਚ ਹੈ ਜੀ ਇਹਨਾਂ ਲੋਕਾਂ ਦੀ। ਤੁਹਾਨੂੰ ਤੇ ਟਰੈਕਟਰ ਮਿਲ ਗਏ, ਮਕਾਨ ਪਾ ਕੇ ਦੇ ਦਿੱਤੇ ਜਾਣਗੇ, ਸ਼ੁਰੂ ਕੰਮ ਹੋ ਵੀ ਗਏ ਹੋਣੇ ਬੜੀਆਂ ਥਾਵਾਂ ਤੇ, ਪੈਸਾ ਵੀ ਮਿਲ ਗਿਆ, ਸਾਰੀ ਰਾਹਤ ਸਮੱਗਰੀ ਵੀ ਤੁਸੀਂ ਲੁੱਟ ਲਈ ਗਰੀਬਾਂ ਦੇ ਨਾਂ ਤੇ, ਗਰੀਬਾਂ ਨੂੰ ਜਲੀਲ ਕਰਕੇ ਕਿ ਇਹ ਲੋਕ ਆਪਣਾ ਘਰ ਭਰਦੇ ਨੇ। ਅਸਲ ਦੇ ਵਿੱਚ ਘਰ ਤੁਸੀਂ ਭਰੇ, ਤੁਸੀਂ ਆਪਣੇ ਘਰ ਭਰੇ। ਰਾਹਤ ਸਮੱਗਰੀ, ਕੋਈ ਵੀ ਮੈਡੀਕਲ ਸਹੂਲਤ, ਕਿਸੇ ਤਰ੍ਹਾਂ ਦੀ ਖਾਣ ਪੀਣ ਵਾਲੀ ਚੀਜ਼ ਗਰੀਬਾਂ ਦੇ ਪਿੰਡਾਂ 'ਚ, ਗਰੀਬਾਂ ਦੇ ਮੁਹੱਲਿਆਂ 'ਚ ਤੁਸੀਂ ਜਾਣ ਹੀ ਨਹੀਂ ਦਿੱਤੀ। ਇਹ ਕਹਿ ਕੇ ਕਿ ਇਹਨਾਂ ਨੂੰ ਲੋੜ ਨਹੀਂ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਇਹ ਸਾਲ ਸਾਲ ਦਾ ਰਾਸ਼ਨ ਜਮ੍ਹਾਂ ਕਰ ਲਿਆ ਇਹਨਾਂ ਨੇ, ਇਹਨਾਂ ਨੇ ਸਾਡੇ ਦਿਹਾੜੀ ਨਹੀਂ ਆਉਣਾ। ਵਜ੍ਹਾ ਸਿਰਫ ਪਤਾ ਕੀ ਆ? ਤੁਸੀਂ ਲੋਕ ਚਾਹੁੰਦੇ ਹੀ ਨਹੀਂ ਕਿ ਗਰੀਬ ਰੱਜ ਕੇ ਰੋਟੀ ਖਾਵੇ। ਚੰਗੇ ਭਲੇ ਨੂੰ ਤੁਸੀਂ ਵੇਖ ਕੇ ਰਾਜ਼ੀ ਨਹੀਂ ਗੇ, ਤੇ ਹੁਣ ਤੇ ਆਫਤ ਆਈ ਸੀਗੀ ਤੇ ਤੁਸੀਂ ਮਰਦੇ ਨੂੰ ਹੋਰ ਮਾਰਨ ਡਏ, ਮਾਰਨ ਦਾ ਕੰਮ ਕੀਤਾ ਕਿ ਬਸ ਜਿੰਨਾ ਗਲ ਘੁੱਟਿਆ ਜਾਂਦਾ ਘੁੱਟ ਲਓ। ਕੀ ਕਸੂਰ ਹੈ ਇਹਨਾਂ ਲੋਕਾਂ ਦਾ? ਕਿਉਂ? ਕਿਉਂਕਿ ਐਸਸੀ ਵਰਗ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਮਜ਼੍ਹਬੀ ਸਿੱਖ ਭਾਈਚਾਰੇ ਦੇ ਨੇ, ਕੁਝ ਸਾਡੇ ਹੀ ਕੌਮ ਦੇ ਵਿੱਚੋਂ ਬੇਮੁਖ ਹੋ ਗਏ, ਈਸਾਈ ਬਣ ਗਏ, ਉਹ ਵੀ ਤੁਹਾਡੀਆਂ ਕਰਤੂਤਾਂ ਕਰਕੇ। ਤੁਸੀਂ ਉਹਨਾਂ ਨੂੰ ਜ਼ਲੀਲ ਕਰਦੇ ਜੇ, ਤੁਸੀਂ ਉਹਨਾਂ ਨੂੰ ਗੁਰੂ ਘਰਾਂ 'ਚ ਨਹੀਂ ਵੜਨ ਦਿੰਦੇ, ਤੁਸੀਂ ਉਹਨਾਂ ਨਾਲ ਵਿਤਕਰੇ ਕਰਦੇ, ਜਾਤੀ ਭੇਦਭਾਵ ਕਰਦੇ ਜੇ, ਜਾਤੀ ਸੂਚਕ ਸ਼ਬਦ ਵਰਤਦੇ ਜੇ। ਦੁੱਖ ਸੁੱਖ ਵੇਲੇ ਤੁਸੀਂ ਫਿਰ ਜਾਤ ਪਰਖਦੇ ਜੇ, ਆਪਣਾ ਆਪ ਵਿਖਾਉਂਦੇ ਜੇ। ਜਿਹੜੇ ਲੋਕ ਮੁਗਲਾਂ ਤੋਂ ਨਹੀਂ ਝੁਕੇ, ਉਹ ਤੁਹਾਡੀਆਂ ਜ਼ਿਆਦਤੀਆਂ ਕਰਕੇ, ਤੁਹਾਡੀਆਂ ਕਰਤੂਤਾਂ ਕਰਕੇ, ਤੁਹਾਡੇ ਕੋਲੋਂ ਜ਼ਲੀਲ ਹੋ ਹੋ ਕੇ ਬੜੀ ਆਸਾਨੀ ਦੇ ਨਾਲ ਦੂਜੇ ਧਰਮ ਦੇ ਵਿੱਚ ਪ੍ਰਵੇਸ਼ ਕਰ ਗਏ, ਸਿਰਫ ਤੁਹਾਡੀਆਂ ਕਰਤੂਤਾਂ ਕਰਕੇ। ਇਹ ਤੇ ਕਿਰਦਾਰ ਆ ਤੁਹਾਡਾ। ਜੇ ਮੈਂ ਦੱਸਿਆ ਕਿ ਤੁਹਾਨੂੰ ਤੇ ਟਰੈਕਟਰ, ਟਰਾਲੀਆਂ, ਪੈਸਾ, ਖਾਣ ਪੀਣ ਦੀਆਂ ਸਭ ਚੀਜ਼ਾਂ ਤੁਸੀਂ ਵਾਧੂ 2-2 ਸਾਲ ਦੇ ਤੁਸੀਂ ਜਮ੍ਹਾਂ ਕਰ ਲਏ ਨੇ ਖਾਣ ਪੀਣ ਵਾਲੀਆਂ ਚੀਜ਼ਾਂ, ਤੂੜੀ ਤੰਦ, ਮਾਲ ਡੰਗਰ ਸਭ ਕੁਝ ਮਿਲ ਗਿਆ। ਤੁਹਾਡੀਆਂ ਜ਼ਮੀਨਾਂ ਵੀ ਪੱਧਰ ਹੋ ਜਾਣੀਆਂ ਨੇ, ਤੁਹਾਡੇ ਮਕਾਨ ਵੀ ਪੈ ਜਾਣੇ ਨੇ। ਤੇ ਤੁਸੀਂ ਰੱਜ ਕੇ ਇਹਨਾਂ ਸੇਵਾਦਾਰ ਭਰਾਵਾਂ ਨੂੰ ਲੁੱਟਿਆ ਵੀ ਆ, ਤੇ ਹਾਲੇ ਵੀ ਕਮੀ ਨਹੀਂ ਗੀ। ਤੇ ਅਜੇ ਉਹਨਾਂ ਨੇ ਸੇਵਾ ਕਰਨੋਂ ਹੋਰ ਵੀ ਨਹੀਂ ਹਟਣਾ, ਪਤਾ ਉਹਨਾਂ ਨੂੰ ਸਾਰਾ ਹੀ ਆ, ਪਰ ਉਹ ਪੰਜਾਬ ਦੀ ਧਰਤੀ ਦੇ ਨੇ ਨਾ, ਉਹਨਾਂ ਨੇ ਫੇਰ ਨਹੀਂ ਹਟਣਾ। ਉਹ ਜ਼ਰੂਰ ਤੁਹਾਡੇ ਤੱਕ ਰਾਹਤ ਸਮੱਗਰੀ, ਸੇਵਾ, ਡੀਜ਼ਲ, ਟਰੈਕਟਰ, ਪਤਾ ਨਹੀਂ ਕੀ ਕੀ ਲੈ ਕੇ ਜਾਣਗੇ, ਨਗਦੀ ਵੀ ਲੈ ਕੇ ਜਾਣਗੇ। ਪਰ ਗਰੀਬਾਂ ਨੂੰ ਤੁਸੀਂ ਤੇ ਕੀ ਦੇਣਾ ਆ? ਤੁਸੀਂ ਤੇ ਆਪ ਮੰਗਤੇ ਜੇ, ਤੁਸੀਂ ਇਹਨਾਂ ਨੂੰ, ਇਹਨਾਂ ਗਰੀਬਾਂ ਨੂੰ ਇਹਨਾਂ ਤੋਂ ਵੀ ਕੁਛ ਨਹੀਂ ਲੈਣ ਦਿੱਤਾ। ਤੇ ਉੱਧਰ ਸਰਕਾਰਾਂ ਨੇ ਵੀ ਉਹਨਾਂ ਗਰੀਬਾਂ ਦੇ ਮੂੰਹ ਤੇ ਇਹੋ ਜਿਹੀ ਕਰਾਰੀ ਚਪੇੜ ਮਾਰੀ ਆ, ਦੱਸਿਆ ਕਿ ਤੁਸੀਂ ਸਿਰਫ ਸਾਡੇ ਵਾਸਤੇ ਮਹਿਜ਼ ਵੋਟਰ ਜੇ। ਨਾ ਸਟੇਟ ਗੌਰਮੈਂਟ ਨੇ ਤੇ ਨਾ ਸੈਂਟਰ ਗੌਰਮੈਂਟ ਨੇ ਗਰੀਬਾਂ ਵਾਸਤੇ ਕੱਖ ਨਹੀਂ ਐਲਾਨ ਕੀਤਾ। ਜੋ ਦਿੱਤਾ, ਤੁਹਾਨੂੰ ਦਿੱਤਾ। ਉਹਨਾਂ ਨੂੰ ਵੀ ਤੁਹਾਡਾ ਹੀ ਨੁਕਸਾਨ ਨਜ਼ਰ ਆਇਆ, ਗਰੀਬਾਂ ਦਾ ਨਹੀਂ ਆਇਆ। ਹੁਣ ਗਰੀਬ ਕਿੱਧਰ ਜਾਵੇ? ਗਰੀਬ ਦਾ ਕੀ ਕਸੂਰ ਆ ਕਿ ਉਹ ਗਰੀਬ ਆ? ਇਹੀ ਕਸੂਰ ਆ ਕਿ ਉਹਨੇ ਗਰੀਬ ਦੇ ਘਰ ਜਨਮ ਲਿਆ, ਉਹਨੂੰ ਜਾਤੀ ਵਰਨ ਵੰਡ ਦੇ ਵਿੱਚ SC category, ST category ਜਾਂ ਸਿੱਧੇ ਸ਼ਬਦਾਂ 'ਚ ਕਹੀਏ ਸ਼ੂਦਰ ਕੈਟਾਗਰੀ ਦੇ ਵਿੱਚ ਰੱਖਿਆ ਗਿਆ, ਇਹ ਉਹਦਾ ਕਸੂਰ ਆ। ਤੇ ਦੂਜੇ ਬੰਨੇ ਜਿਹੜੇ ਲੋਕਾਂ ਤੇ ਤੁਸੀਂ ਇਲਜ਼ਾਮ ਲਾਏ ਸੀ ਨਾ, ਰੱਜ ਕੇ ਭੰਡਿਆ, ਰੱਜ ਕੇ ਜ਼ਲੀਲ ਕੀਤਾ ਕਿ ਇਹਨਾਂ ਨੇ ਸਾਲ ਸਾਲ ਦਾ, ਡੇਢ ਡੇਢ ਸਾਲ ਦਾ ਰਾਸ਼ਨ ਜਮ੍ਹਾਂ ਕਰ ਲਿਆ, ਇਹਨਾਂ ਨੂੰ ਕੋਈ ਲੋੜ ਦਾ ਨੁਕਸਾਨ ਨਹੀਂ ਹੋਇਆ। ਕੈਮਰੇ ਉਹਨਾਂ ਦੇ ਘਰਾਂ 'ਚ ਵੀ ਗਏ ਨੇ, ਕੈਮਰੇ ਵਾਲਿਆਂ ਨੇ ਵੀ ਘੱਟ ਨਹੀਂ ਕੀਤੀ ਤੇ ਸੱਚਾਈ ਸਾਹਮਣੇ ਆਈ ਆ। ਉਹਨਾਂ ਲੋਕਾਂ ਦੀਆਂ ਛੱਤਾਂ ਡਿੱਗ ਗਈਆਂ ਬਾਲਿਆਂ ਵਾਲੀਆਂ, ਘਰ ਰੁੜ੍ਹ ਗਏ, ਪਾਣੀ ਨਾਲ ਘਰ ਭਰੇ ਪਏ, ਸਮਾਨ ਜਿਹੜਾ ਉਹਨਾਂ ਦਾ ਰੋਜ਼ਾਨਾ ਦੀ ਵਰਤੋਂ ਵਾਲਾ ਸਮਾਨ ਰੁੜ੍ਹ ਗਿਆ, ਮੰਜੇ ਬਿਸਤਰੇ ਰੁੜ੍ਹ ਗਏ ਵਿਚਾਰਿਆਂ ਦੇ, ਤਨ ਤੇ ਕੱਪੜੇ ਨਹੀਂ ਰਹੇ ਉਹਨਾਂ ਲੋਕਾਂ ਦੇ। ਬੜੀਆਂ ਵੀਡੀਓ, ਬਹੁਤ ਵੀਡੀਓ ਨਸ਼ਰ ਹੋਈਆਂ ਨੇ।
ਡੱਬਿਆਂ ਦੇ ਵਿੱਚ ਸਮਾਨ ਨਹੀਂ ਹੈਗਾ। ਰਸੋਈ ਦੇ ਵਿੱਚ ਜੇਹੜੇ ਆਪਾਂ ਲੂਣ ਤੇਲ ਵਾਲੇ ਜੇਹੜੇ ਡੱਬੇ ਹੁੰਦੇ ਆ ਨਾ, ਮਿਰਚ ਮਸਾਲੇ ਵਾਲੇ, ਉਹ ਵੀ ਖਾਲੀ ਵਿਖਾਉਣ ਡਏ, ਉਹਨਾਂ ਦੇ ਵਿੱਚ ਸਮਾਨ ਨਹੀਂ ਹੈਗਾ। ਤੇ ਲਾਹਨਤੀਓ, ਤੁਸੀਂ ਕਹਿੰਦੇ ਜੇ ਉਹਨਾਂ ਨੇ ਘਰ ਭਰ ਲਏ ਆ। ਨਹੀਂ, ਤੁਹਾਡੀ ਨਫ਼ਰਤ ਦਾ ਸ਼ਿਕਾਰ ਹੋਏ ਨੇ। ਸ਼ਾਇਦ ਉਹਨਾਂ ਨੂੰ ਕੁਝ ਮਿਲ ਜਾਂਦਾ ਜੇਕਰ ਤੁਸੀਂ ਇੱਦਾਂ ਨਫ਼ਰਤ ਨਾ ਕਰਦੇ, ਏਡੀ ਆਪਣੀ ਹੀਣ ਭਾਵਨਾ ਜਿਹੜੀ ਆ ਨਾ ਤੁਸੀਂ ਵਿਖਾਉਂਦੇ, ਤੇ ਸ਼ਾਇਦ ਉਹਨਾਂ ਨੂੰ ਵੀ ਕੁਝ ਮਿਲ ਜਾਂਦਾ। ਹਾਂ, ਮੈਂ ਨਹੀਂ ਕਹਿੰਦਾ ਕਿ ਜਮਾਂ ਕੁਝ ਮਿਲਿਆ ਨਹੀਂ ਗਾ। ਧੰਨਵਾਦ ਉਹਨਾਂ ਵੀਰਾਂ ਦਾ, ਸਾਡੇ ਉਹਨਾਂ ਜੱਟ ਭਰਾਵਾਂ ਦਾ ਜਿਹੜੇ ਚੰਗੀ ਸੋਚ ਦੇ ਮਾਲਕ ਨੇ। ਇੱਥੋਂ ਸੇਵਾਦਾਰ ਵੀ ਗਏ ਤੇ ਜਿਹੜੇ ਉੱਥੇ ਮਾਝੇ ਵਾਲੇ ਵੀ ਬਹੁਤ ਸਿਆਣੇ ਤੇ ਸੁਘੜ, ਜਿਨ੍ਹਾਂ ਨੂੰ ਭਾਈਚਾਰਕ ਸਾਂਝ ਜ਼ਿੰਦਾ ਰੱਖਣੀ ਆਉਂਦੀ ਆ, ਜਿਨ੍ਹਾਂ ਨੂੰ ਪਤਾ ਇਨਸਾਨੀਅਤ ਦਾ, ਜਿਨ੍ਹਾਂ ਦੇ ਹਿਰਦੇ ਗਰੀਬ ਦੇ ਦੁੱਖ ਨੂੰ ਵੀ ਸਮਝਦੇ ਨੇ। ਬਹੁਤ ਬਹੁਤ ਧੰਨਵਾਦ ਆ ਉਹਨਾਂ ਨੇ ਜਿਨ੍ਹਾਂ ਨੇ ਉਹਨਾਂ ਗਰੀਬਾਂ ਤੱਕ ਸਾਰੀਆਂ ਰਸਦਾਂ ਜਾਂ ਖਾਣ ਪੀਣ ਦੀਆਂ ਚੀਜ਼ਾਂ, ਹੋਰ ਵੀ ਸਹੂਲਤਾਂ ਮੁਹੱਈਆ ਕਰਵਾਈਆਂ, ਪਹੁੰਚਾਈਆਂ। ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ। ਮੈਂ ਸ਼ੁਰੂ 'ਚ ਹੀ ਕਿਹਾ ਤੇ ਅੱਗੇ ਸੱਚਾਈ ਵੀ ਹੈ ਕਿ ਸਾਰਿਆਂ ਨੂੰ ਨਹੀਂ ਕਿਹਾ, ਸਾਰੇ ਨਹੀਂ, ਕਿਉਂਕਿ ਬਹੁਤ ਘੱਟ ਆ ਜਿਹੜੇ ਮੈਂ ਪੰਜ ਚਾਰ ਵੀਡੀਓ ਦੀ ਗੱਲ ਕੀਤੀ ਨਾ, ਇਹੋ ਜਿਹੇ ਲੋਕ ਬਹੁਤ ਘੱਟ ਹੁੰਦੇ ਨੇ ਜਿਹੜੇ ਭਾਈਚਾਰੇ ਦੀ ਐਸੀ ਤੈਸੀ ਕਰ ਦਿੰਦੇ ਨੇ, ਪੂਰੀ ਕੌਮ ਦੇ ਮੱਥੇ ਤੇ ਬਦਨਾਮੀ ਦਾ ਇੱਕ ਟਿੱਕਾ ਹੁੰਦੇ ਨੇ। ਸੋ ਇਹੋ ਜਿਹੇ ਲੋਕਾਂ ਨੂੰ, ਮੈਂ ਇਹੋ ਜਿਹੇ ਲੋਕਾਂ ਦੀ ਗੱਲ ਕਰ ਰਿਹਾ ਵਾਂ। ਤੇ ਧੰਨਵਾਦ ਉਹਨਾਂ ਸਾਰੇ ਭਰਾਵਾਂ ਦਾ ਜਿਹੜੇ ਗਰੀਬਾਂ ਤੱਕ ਪਹੁੰਚੇ ਨੇ। ਤੇ ਇਹ ਲੋਕ ਜਿਹੜੇ ਬੂਝੜ ਪ੍ਰਵਿਰਤੀ ਦੇ ਲੋਕ, ਇਹ ਖੱਚਾਂ ਜਿਨ੍ਹਾਂ ਨੇ ਆਪਣੇ ਘਰ ਭਰ ਲਏ ਗਰੀਬਾਂ ਨੂੰ ਭੰਡ ਕੇ, ਗਰੀਬਾਂ ਨੂੰ ਜਲੀਲ ਕਰਕੇ, ਤੇ ਸਭ ਤੋਂ ਵੱਧ ਰੌਲਾ ਵੀ ਉਹ ਪਾਉਣ ਡਿਆ ਤੇ ਸਭ ਤੋਂ ਵੱਧ ਨੀਤ ਦੇ ਵੀ ਭੁੱਖੇ ਉਹੀ ਲੋਕ ਨਿਕਲੇ। ਤੇ ਜੇਕਰ ਕੈਮਰੇ ਕਿਤੇ ਸੱਚਮੁੱਚ ਜਿੱਦਾਂ ਗਰੀਬਾਂ ਦੇ ਘਰੇ ਕੈਮਰੇ ਗਏ ਆ ਨਾ, ਜੇ ਕਿਤੇ ਇਹ ਕੈਮਰੇ ਉਹਨਾਂ ਦੇ ਘਰ ਵੀ ਜਾਣ ਤੇ ਸਾਰਾ ਕੁਝ ਹੀ ਸੱਚ ਸਾਹਮਣੇ ਆ ਜਾਊਗਾ। ਪਰ ਇਹ ਕੈਮਰੇ ਵਾਲਿਆਂ ਨੂੰ ਵੀ ਪਤਾ ਸੱਚਾਈ ਕੀ ਆ, ਉਹ ਵੀ ਇਸੇ ਕਰਕੇ ਨਹੀਂ ਜਾਂਦੇ ਕਿ ਬਹੁਤ ਹੱਲਾ ਗੁੱਲਾ ਹੋ ਜਾਣਾ ਹੈ। ਤੇ ਬਾਕੀ ਅਸੀਂ ਇਹੋ ਜਿਹੇ ਲੋਕਾਂ ਕੋਲੋਂ ਕਿਸੇ ਤਰ੍ਹਾਂ ਦੀ ਉਮੀਦ ਵੀ ਨਹੀਂ ਰੱਖਦੇ। ਇਹ ਉਹ ਲੋਕ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਨਹੀਂ ਬਣੇ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ ਗੱਦਾਰੀਆਂ ਕਰਕੇ, ਫਿਰ ਬਾਬਾ ਬੰਦਾ ਸਿੰਘ ਬਹਾਦਰ ਨਾਲ ਗੱਦਾਰੀਆਂ ਕਰਕੇ ਮੁਗਲਾਂ ਤੋਂ ਇਹਨਾਂ ਨੇ ਜਾਇਦਾਦਾਂ ਪ੍ਰਾਪਤ ਕੀਤੀਆਂ। ਇਹ ਉਹ ਲੋਕ ਨੇ। ਅਸੀਂ ਇਹਨਾਂ ਲੋਕਾਂ ਤੋਂ ਰਤਾ ਉਮੀਦ ਨਹੀਂ ਰੱਖਦੇ ਕਿਸੇ ਤਰ੍ਹਾਂ ਦੀ, ਕਿਸੇ ਤਰ੍ਹਾਂ ਦੀ ਵਫਾ ਦੀ। ਇਹ ਉਹ ਲੋਕ ਨੇ ਜਿਨ੍ਹਾਂ ਦੇ ਸਕਿਆਂ ਨੇ, ਭਾਸ਼ਾ ਵਿਭਾਗ ਦੇ ਵਿੱਚ ਬੈਠਿਆਂ ਨੇ ਸਿੱਖ ਪੰਥ ਦੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਚਮਕੌਰ ਗੜ੍ਹੀ ਦਾ ਇਤਿਹਾਸ ਇਤਿਹਾਸ ਦੇ ਪੰਨਿਆਂ ਤੋਂ ਮਨਫੀ ਕਰ ਛੱਡਿਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਸਾਡਾ ਇਤਿਹਾਸ ਤੋੜ ਮਰੋੜ ਕੇ ਪੇਸ਼ ਕਰ ਛੱਡਿਆ, ਸਾਡੇ ਇਤਿਹਾਸ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਉਹ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਮਜ਼੍ਹਬੀ ਸਿੱਖ ਤੇ ਜੱਟ ਦਾ ਨਹੁੰ ਮਾਸ ਦਾ ਰਿਸ਼ਤਾ ਆ, ਪਰ ਉਹਨਾਂ ਵਾਸਤੇ ਇਹ ਸਿਰਫ ਇਹ ਰਿਸ਼ਤਾ ਗੱਲਾਂ ਵਿੱਚ ਹੈ। ਇਹ ਉਹ ਲੋਕ ਨੇ, ਇਹਨਾਂ ਦੇ ਚਿਹਰਿਆਂ ਤੋਂ ਨਕਾਬ ਉਤਰਿਆ ਇਸ ਹੜ੍ਹ ਦੀ ਮਾਰ ਦੇ ਵਿੱਚ, ਇਸ ਕੁਦਰਤੀ ਆਫਤ ਦੇ ਵਿੱਚ। ਮੈਂ ਇਹ ਨਹੀਂ ਕਹਿੰਦਾ ਕਿ ਕੁਦਰਤੀ ਆਫਤ ਆਈ ਤੇ ਬੜਾ ਚੰਗਾ ਹੋਇਆ, ਨਾ, ਬਹੁਤ ਮਾੜਾ ਹੋਇਆ, ਬੜਾ ਨੁਕਸਾਨ ਹੋਇਆ, ਬੜੇ ਆਪਣੇ ਆਪਣਿਆਂ ਤੋਂ ਵਿਛੜ ਗਏ, ਜਾਨੀ ਮਾਲੀ ਭਾਰੀ ਨੁਕਸਾਨ ਹੋਇਆ ਹੈ। ਪਰ ਇਸ ਆਫਤ ਨੇ ਤੁਹਾਡੇ ਵਰਗੀਆਂ ਖੱਚਾਂ ਦੇ ਚਿਹਰਿਆਂ ਤੋਂ ਨਕਾਬ ਲਾਹ ਤੇ ਆ ਤੇ ਤੁਹਾਡਾ ਅਸਲ ਚਿਹਰਾ ਸਾਹਮਣੇ ਆ ਗਿਆ ਆ ਕਿ ਤੁਸੀਂ ਸਾਡੇ ਕਦੀ ਹੋ ਹੀ ਨਹੀਂ ਸਕਦੇ। ਕਿਉਂ? ਕਿਉਂਕਿ ਪਾਲਣਹਾਰੇ ਦੇ ਨਹੀਂ ਹੋਏ, ਸਰਬੰਸ ਦਾਨੀ ਦੇ ਨਹੀਂ ਹੋਏ, ਤੇ ਅਸੀਂ ਤੇ ਕਾਹਦੇ ਵਿਚਾਰੇ ਆਂ। ਸੋ ਬਹੁਤ ਕੁਝ ਸਿਖਾ ਕੇ ਗਿਆ, ਵਿਖਾ ਕੇ ਗਿਆ ਇਹ ਜਿਹੜਾ ਮਾੜਾ ਸਮਾਂ ਸੀ, ਹੜ੍ਹ ਦਾ ਸਮਾਂ ਸੀਗਾ। ਸੋ ਭੰਡ ਕੇ ਗਰੀਬਾਂ ਨੂੰ, ਘਰ ਆਪਣੇ ਭਰੇ, ਨੀਤ ਦਿਆਂ ਖੋਟਿਆਂ ਨੇ, ਨੀਤ ਦਿਆਂ ਭੁੱਖਿਆਂ ਨੇ 2-2 ਸਾਲ ਦਾ ਸਮਾਨ ਆਪ ਇਕੱਠਾ ਕਰ ਲਿਆ ਤੇ ਬਦਨਾਮ ਗਰੀਬਾਂ ਨੂੰ ਕਰਤਾ। ਇਹ ਉਹ ਲੋਕ ਨੇ ਜਿਨ੍ਹਾਂ ਨੇ ਜਾਇਦਾਦਾਂ ਵਾਸਤੇ ਨਾ ਤੇ ਗੁਰੂ ਘਰ ਦੀ ਰਤਾ ਪਰਵਾਹ ਕੀਤੀ, ਨਾ ਬਾਬਾ ਬੰਦਾ ਸਿੰਘ ਬਹਾਦਰ ਦੀ ਪਰਵਾਹ ਕੀਤੀ। ਬੜੀ ਲੰਮੀ ਸਟੋਰੀ ਆ, ਕਦੇ ਫੇਰ ਸਾਂਝੀ ਕਰਾਂਗੇ। ਤੇ ਪਤਾ ਸਾਰਿਆਂ ਨੂੰ ਹੀ ਆ ਮੈਂ ਕੀ ਕਹਿਣਾ ਚਾਹੁੰਦਾ ਆ। ਇਤਿਹਾਸ ਤੋਂ ਸਭ ਲੋਕ ਵਾਕਫ ਨੇ। ਹਾਂ, ਸੱਚਾਈ ਸੁਣਨਾ ਨਹੀਂ ਚਾਹੁੰਦੇ, ਉਹ ਗੱਲ ਵੱਖਰੀ ਆ। ਤੇ ਬੜਿਆਂ ਨੂੰ ਇਹ ਮਿਰਚਾਂ ਵੀ ਲੱਗਣਗੀਆਂ, ਲੱਗਣ, ਪਰ ਸੱਚ ਆ, ਕਿਉਂਕਿ ਸੱਚ ਜਿਹੜਾ ਆ ਕੈਮਰੇ ਦੇ ਸਾਹਮਣੇ ਸਭ ਨੇ ਵੇਖਿਆ ਹੈ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ, ਯੂਟਿਊਬ ਤੇ, ਫੇਸਬੁੱਕ ਤੇ, ਸਾਰੀਆਂ ਜਿੰਨੀਆਂ ਵੀ ਸੋਸ਼ਲ ਸਾਈਟਾਂ ਨੇ, ਸੋਸ਼ਲ ਮੀਡੀਆ ਦੇ ਸਾਈਟਾਂ ਨੇ, ਸਭ ਤੇ ਵੇਖਿਆ ਹੀ ਹੈ ਜੋ ਸੱਚਾਈ ਆਈ ਆ। ਸੋ ਰੱਬ ਦਾ ਵਾਸਤਾ ਜੇ, ਤੁਹਾਡੀਆਂ ਕਰਤੂਤਾਂ ਕਰਕੇ ਇਹੋ ਜਿਹੀਆਂ ਆਫਤਾਂ ਆਉਂਦੀਆਂ ਨੇ। ਬਚ ਲੈਣ ਦਿਓ ਪੰਜਾਬ ਨੂੰ, ਵਸ ਲੈਣ ਦਿਓ ਪੰਜਾਬ ਨੂੰ। ਜਦੋਂ ਤੁਸੀਂ ਇਨਸਾਨੀਅਤ ਦਾ ਘਾਣ ਕਰਦੇ ਜੇ, ਕੁਦਰਤ ਨਾਲ ਖਿਲਵਾੜ ਕਰਦੇ ਜੇ, ਤੇ ਕੁਦਰਤ ਫਿਰ ਆਪਣਾ ਆਪ ਵਿਖਾਉਂਦੀ ਆ। ਸੋ ਇਸ ਕਰਕੇ ਬੇਨਤੀ ਹੱਥ ਜੋੜ ਕੇ, ਬਚ ਲੈਣ ਦਿਓ ਪੰਜਾਬ ਨੂੰ।